ਅੱਜ ਦੀ ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਤਦ ਹੀ YouTube ਹੋਰ ਲੋਕਾਂ ਨੂੰ ਇਹ ਵੀਡੀਓ ਦਿਖਾਉਂਦਾ ਹੈ। ਇਸ ਲਈ ਸਾਡੇ ਲਈ ਤੁਹਾਡਾ ਇੱਕ ਇੱਕ ਲਾਈਕ ਬਹੁਤ ਜ਼ਰੂਰੀ ਹੈ। 10 ਨਵੰਬਰ 2025 ਰਾਜਧਾਨੀ ਦਿੱਲੀ ਵਿੱਚ ਇੱਕ ਅਜਿਹਾ ਧਮਾਕਾ ਹੋਇਆ ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਦਿੱਤਾ। ਲਾਲ ਕਿਲ੍ਹੇ ਦੇ ਕੋਲ ਹੋਈ ਇਸ ਘਟਨਾ ਵਿੱਚ ਇੱਕ ਕਾਰ ਨੇ ਅੱਗ ਦਾ ਗੋਲਾ ਬਣ ਕੇ ਕਈ ਜ਼ਿੰਦਗੀਆਂ ਖੋਹ ਲਈਆਂ। ਆਖਿਰ ਇਹ ਧਮਾਕਾ ਕਿਵੇਂ ਹੋਇਆ, ਕੌਣ ਸੀ ਇਸ ਦੇ ਪਿੱਛੇ ਅਤੇ ਹੁਣ ਤੱਕ ਜਾਂਚ ਕਿੱਥੇ ਪਹੁੰਚੀ ਹੈ? ਆਓ ਜਾਣਦੇ ਹਾਂ ਪੂਰੀ ਕਹਾਣੀ। 10 ਨਵੰਬਰ 2025 ਦੀ ਸ਼ਾਮ ਦਿੱਲੀ ਦਾ ਮੌਸਮ ਆਮ ਸੀ। ਲਾਲ ਕਿਲ੍ਹਾ ਇਲਾਕਾ ਰੋਜ਼ ਦੀ ਤਰ੍ਹਾਂ ਚਹਿਲ ਪਹਿਲ ਨਾਲ ਭਰਿਆ ਹੋਇਆ ਸੀ, ਪਰ ਸ਼ਾਮ 6:52 ਤੇ ਇੱਕ ਅਜਿਹਾ ਧਮਾਕਾ ਹੋਇਆ ਜਿਸ ਨੇ ਨਾ ਸਿਰਫ ਪੁਰਾਣੀ ਦਿੱਲੀ ਬਲਕਿ ਪੂਰੇ ਦੇਸ਼ ਨੂੰ ਹਿਲਾ ਦਿੱਤਾ। ਇਹ ਘਟਨਾ ਲਾਲ ਕਿਲ੍ਹਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ 1 ਦੇ ਨੇੜੇ ਹੋਈ, ਜਿੱਥੇ ਟ੍ਰੈਫਿਕ ਜਾਮ ਵਿੱਚ ਖੜੀ ਇੱਕ ਹੁੰਡਈ ਆਈਵੀ ਕਾਰ ਅਚਾਨਕ ਅੱਗ ਦੇ ਗੋਲੇ ਵਿੱਚ ਤਬਦੀਲ ਹੋ ਗਈ। ਕੁਝ ਹੀ ਸਕਿੰਟਾਂ ਵਿੱਚ ਚਾਰਾਂ ਪਾਸੇ ਧੂੰਆਂ, ਚੀਖ ਪੁਕਾਰ ਅਤੇ ਭਗਦੜ ਮਚ ਗਈ। ਇਸ ਧਮਾਕੇ ਵਿੱਚ 8 ਲੋਕਾਂ ਦੀ ਮੌਤ ਅਤੇ 19 ਤੋਂ ਵੱਧ ਜ਼ਖਮੀ ਹੋਏ। ਆਵਾਜ਼ ਇੰਨੀ ਤੀਬਰ ਸੀ ਕਿ ਕਸ਼ਮੀਰੀ ਗੇਟ, ਦਰਿਆਗੰਜ ਅਤੇ ਚਾਂਦਨੀ ਚੌਕ ਤੱਕ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਆਏ। ਕਿਸੇ ਨੂੰ ਸਮਝ ਨਹੀਂ ਆਇਆ ਕਿ ਆਖਰ ਹੋਇਆ ਕੀ ਹੈ। ਜਾਂਚ ਏਜੰਸੀਆਂ ਦੀ ਸ਼ੁਰੂਆਤੀ ਰਿਪੋਰਟ ਦੇ ਅਨੁਸਾਰ ਇਹ ਕਾਰ ਦੁਪਹਿਰ ਕਰੀਬ 3 ਵਜੇ ਲਾਲ ਕਿਲ੍ਹਾ ਪਾਰਕਿੰਗ ਖੇਤਰ ਵਿੱਚ ਦਾਖਲ ਹੋਈ ਸੀ। ਕਾਰ ਦਾ ਨੰਬਰ ਪਲੇਟ ਸੀ HR 26 CE 7674, ਜੋ ਹਰਿਆਣਾ ਦੇ ਗੁਰੂਗ੍ਰਾਮ ਜ਼ਿਲ੍ਹੇ ਵਿੱਚ ਰਜਿਸਟਰਡ ਪਾਈ ਗਈ। ਸ਼ਾਮ ਹੋਣ ਤੱਕ ਕਾਰ ਸਿਗਨਲ ਦੇ ਕੋਲ ਆ ਕੇ ਰੁਕੀ ਅਤੇ ਜਿਵੇਂ ਹੀ ਟ੍ਰੈਫਿਕ ਲਾਈਟ ਲਾਲ ਹੋਈ, ਧਮਾਕਾ ਹੋਇਆ। ਕੁਝ ਹੀ ਸਕਿੰਟਾਂ ਵਿੱਚ ਕਾਰ ਦੇ ਪੁਰਜ਼ੇ 50 ਮੀਟਰ ਤੱਕ ਬਿਖਰ ਗਏ। ਫਾਇਰ ਬ੍ਰਿਗੇਡ ਨੂੰ ਅੱਗ ਤੇ ਕਾਬੂ ਪਾਉਣ ਵਿੱਚ ਕਰੀਬ 45 ਮਿੰਟ ਲੱਗੇ। ਘਟਨਾ ਦੇ ਤੁਰੰਤ ਬਾਅਦ ਐਨਐਸਜੀ ਕਮਾਂਡੋ, ਦਿੱਲੀ ਪੁਲਿਸ ਅਤੇ ਫਾਇਰ ਬ੍ਰਿਗੇਡ ਦੀਆਂ 10 ਗੱਡੀਆਂ ਮੌਕੇ ਤੇ ਪਹੁੰਚੀਆਂ। ਡੀਸੀਪੀ ਨਾਰਥ ਦਿੱਲੀ ਅਤੇ Joint Commissioner of Police Crime Branch ਨੇ ਮੌਕੇ ਦਾ ਮੁਆਇਨਾ ਕੀਤਾ। ਜ਼ਖਮੀਆਂ ਨੂੰ ਐਲਐਨਜੇਪੀ, ਅਰੁਣਾ ਆਸਫ ਅਲੀ ਅਤੇ ਸਬਜ਼ੀ ਮੰਡੀ ਹਸਪਤਾਲ ਭੇਜਿਆ ਗਿਆ। ਜ਼ਖਮੀਆਂ ਵਿੱਚ ਤਿੰਨ ਔਰਤਾਂ ਅਤੇ ਦੋ ਬੱਚੇ ਵੀ ਸ਼ਾਮਲ ਸਨ। ਇੱਕ ਅੱਖੀਂ ਦੇਖੇ ਗਵਾਹ ਦੁਕਾਨਦਾਰ ਨੇ ਦੱਸਿਆ, "ਮੈਂ ਦੁਕਾਨ ਤੇ ਸੀ, ਅਚਾਨਕ ਅਜਿਹਾ ਲੱਗਿਆ ਜਿਵੇਂ ਧਰਤੀ ਹਿੱਲ ਗਈ। ਬਾਹਰ ਨਿਕਲਿਆ ਤਾਂ ਕਾਰ ਸੜ ਰਹੀ ਸੀ ਅਤੇ ਲੋਕ ਭੱਜ ਰਹੇ ਸਨ।" ਇੱਕ ਆਟੋ ਡਰਾਈਵਰ ਨੇ ਕਿਹਾ, "ਕਾਰ ਤੋਂ ਅੱਗ ਦੀਆਂ ਲਪਟਾਂ ਨਿਕਲੀਆਂ। ਸਾਹਮਣੇ ਖੜੇ ਦੋ ਲੋਕ ਕੁਝ ਸਮਝ ਹੀ ਨਹੀਂ ਪਾਏ, ਉੱਥੇ ਹੀ ਸੜ ਗਏ।" ਧਮਾਕੇ ਦੇ ਤੁਰੰਤ ਬਾਅਦ ਪੁਲਿਸ ਨੇ ਪੂਰੇ ਇਲਾਕੇ ਦੀ ਘੇਰਾਬੰਦੀ ਕਰ ਦਿੱਤੀ। ਕ੍ਰਾਈਮ ਸੀਨ ਯੂਨਿਟ ਨੇ ਥਾਂ ਨੂੰ ਸੀਲ ਕੀਤਾ ਅਤੇ ਫੋਰੈਂਸਿਕ ਸਾਇੰਸ ਲੈਬੋਰੇਟਰੀ ਦੀ ਟੀਮ ਨੇ ਕਾਰ ਦੇ ਮਲਬੇ, ਮਿੱਟੀ ਅਤੇ ਧਾਤੂ ਦੇ ਟੁਕੜਿਆਂ ਦੇ ਸੈਂਪਲ ਲਏ। ਦਿੱਲੀ ਪੁਲਿਸ ਸਪੈਸ਼ਲ ਸੈੱਲ ਨੇ ਪ੍ਰਾਰੰਭਿਕ ਜਾਂਚ ਤੋਂ ਬਾਅਦ ਕਿਹਾ ਕਿ ਧਮਾਕਾ ਆਕਸਮਿਕ ਨਹੀਂ ਲੱਗਦਾ। ਇਸ ਦੀ ਤੀਵਰਤਾ ਅਤੇ ਪੈਟਰਨ ਕਿਸੇ ਯੋਜਨਾਬੱਧ ਵਿਸਫੋਟ ਵੱਲ ਸੰਕੇਤ ਕਰਦੇ ਹਨ। ਕਾਰ ਦੇ ਅੰਦਰੋਂ ਕੁਝ ਇਲੈਕਟ੍ਰੋਨਿਕ ਸਰਕਿਟ ਬੋਰਡ, ਤਾਰ ਅਤੇ ਇੱਕ ਜਲਿਆ ਹੋਇਆ ਮੋਬਾਈਲ ਫੋਨ ਬਰਾਮਦ ਹੋਇਆ। ਸ਼ੱਕ ਜਤਾਇਆ ਗਿਆ ਕਿ ਇਹ ਰਿਮੋਟ ਕੰਟਰੋਲ ਵਿਸਫੋਟਕ ਹੋ ਸਕਦਾ ਹੈ। ਫੋਰੈਂਸਿਕ ਟੀਮ ਨੇ ਮਲਬੇ ਦੀ ਜਾਂਚ ਦੌਰਾਨ ਪਾਇਆ ਕਿ ਵਿਸਫੋਟ ਵਿੱਚ ਪੋਟਾਸ਼ੀਅਮ ਨਾਈਟ੍ਰੇਟ, RDX ਅਤੇ ਅਮੋਨੀਅਮ ਨਾਈਟ੍ਰੇਟ ਵਰਗੇ ਕੈਮੀਕਲਾਂ ਦੇ ਅੰਸ਼ ਮੌਜੂਦ ਸਨ। ਇਹ ਸਾਰੇ ਉੱਚ ਤੀਵਰਤਾ ਵਾਲੇ ਵਿਸਫੋਟਕ ਹੁੰਦੇ ਹਨ, ਜਿਨ੍ਹਾਂ ਦਾ ਉਪਯੋਗ ਆਮ ਨਾਗਰਿਕ ਨਹੀਂ ਕਰ ਸਕਦੇ। ਐਫਐਸਐਲ ਹੈੱਡ ਡਾਕਟਰ ਨੀਰਜ ਮਹਿਰਾ ਨੇ ਦੱਸਿਆ, ਵਿਸਫੋਟ ਦੀ ਦਿਸ਼ਾ, ਪ੍ਰੈਸ਼ਰ ਪੈਟਰਨ ਅਤੇ ਮਲਬੇ ਦੇ ਵਿਸ਼ਲੇਸ਼ਣ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਧਮਾਕਾ ਕਾਰ ਦੇ ਅੰਦਰੋਂ ਹੋਇਆ ਸੀ ਅਤੇ ਇਸ ਵਿੱਚ ਇੱਕ ਸੁਧਰੇ ਹੋਏ ਟਾਈਮਿੰਗ ਡਿਵਾਈਸ ਦਾ ਉਪਯੋਗ ਹੋਇਆ। ਕਾਰ ਦਾ ਰਜਿਸਟ੍ਰੇਸ਼ਨ ਨੰਬਰ ਹਰਿਆਣਾ ਦੇ ਨਾਮ ਤੇ ਹੋਣ ਨਾਲ ਜਾਂਚ ਵਿੱਚ ਨਵਾਂ ਮੋੜ ਆ ਗਿਆ। ਰਜਿਸਟ੍ਰੇਸ਼ਨ ਡੀਟੇਲ ਅਨੁਸਾਰ ਇਹ ਕਾਰ ਮੁਹੰਮਦ ਸਲਮਾਨ ਦੇ ਨਾਮ ਤੇ ਸੀ। ਪੁਲਿਸ ਨੇ ਵਿਸਫੋਟ ਵਿੱਚ ਵਰਤੀ ਗਈ ਆਈਵੀ ਕਾਰ ਦੇ ਅਸਲੀ ਮਾਲਕ ਮੁਹੰਮਦ ਸਲਮਾਨ ਨੂੰ ਗ੍ਰਿਫਤਾਰ ਕਰ ਲਿਆ ਹੈ। ਹਾਲਾਂਕਿ ਸਲਮਾਨ ਨੇ ਪੁਲਿਸ ਨੂੰ ਦੱਸਿਆ ਕਿ ਉਸਨੇ ਕਾਰ ਜੰਮੂ ਕਸ਼ਮੀਰ ਦੇ ਪੁਲਵਾਮਾ ਨਿਵਾਸੀ ਤਾਰਿਕ ਨੂੰ ਵੇਚ ਦਿੱਤੀ ਸੀ। ਤਾਰਿਕ ਨੇ ਕਾਰ ਡਾਕਟਰ ਉਮਰ ਮੁਹੰਮਦ ਦੇ ਸਹਿਯੋਗੀ ਆਮਰ ਨੂੰ ਦੇ ਦਿੱਤੀ। ਡਾਕਟਰ ਉਮਰ ਮੁਹੰਮਦ ਨਵੀਂ ਦਿੱਲੀ ਦੇ ਲਾਲ ਕਿਲ੍ਹੇ ਤੇ ਹੋਏ ਆਤੰਕੀ ਹਮਲੇ ਦੇ ਪਿੱਛੇ ਆਤਮਘਾਤੀ ਹਮਲਾਵਰ ਹੈ। ਡਾਕਟਰ ਉਮਰ ਮੁਹੰਮਦ ਵਰਤਮਾਨ ਵਿੱਚ ਹਰਿਆਣਾ ਦੇ ਧੌਜ ਵਿੱਚ ਅਲ ਫਲਾਹ ਯੂਨੀਵਰਸਿਟੀ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਕਾਰਜਰਤ ਹਨ। ਡਾਕਟਰ ਉਮਰ, ਡਾਕਟਰ ਅਦੀਲ ਅਤੇ ਡਾਕਟਰ ਮੁਜੰਮਲ ਦੇ ਸਹਿਯੋਗੀ ਹਨ। ਪੁਲਿਸ ਨੇ ਡਾਕਟਰ ਅਦੀਲ ਅਤੇ ਡਾਕਟਰ ਮੁਜੰਮਲ ਨੂੰ ਗ੍ਰਿਫਤਾਰ ਕੀਤਾ ਅਤੇ ਫਰੀਦਾਬਾਦ, ਹਰਿਆਣਾ ਤੋਂ 2900 ਕਿਲੋਗ੍ਰਾਮ ਵਿਸਫੋਟਕ ਸਮੱਗਰੀ ਬਰਾਮਦ ਕੀਤੀ। ਇਸ ਤੋਂ ਇਲਾਵਾ ਇਸ ਬਲਾਸਟ ਦੌਰਾਨ ਸੀਸੀਟੀਵੀ ਫੁਟੇਜ ਵਿੱਚ ਦੋ ਸੰਦੇਹੀ ਵਿਅਕਤੀ ਕਾਰ ਦੇ ਨੇੜੇ ਦਿਖੇ। ਇੱਕ ਨੇ ਟੋਪੀ ਅਤੇ ਦੂਜੇ ਨੇ ਕਾਲੀ ਜੈਕਟ ਪਾਈ ਹੋਈ ਸੀ। ਧਮਾਕੇ ਤੋਂ ਕੁਝ ਮਿੰਟ ਪਹਿਲਾਂ ਦੋਵੇਂ ਤੇਜ਼ੀ ਨਾਲ ਪਿੱਛੇ ਦੀ ਗਲੀ ਵਿੱਚ ਜਾਂਦੇ ਨਜ਼ਰ ਆਏ। ਪੁਲਿਸ ਨੇ ਆਸ-ਪਾਸ ਦੇ 15 ਕੈਮਰਿਆਂ ਦਾ ਫੁਟੇਜ ਕਬਜ਼ੇ ਵਿੱਚ ਲਿਆ ਹੈ ਅਤੇ ਫੇਸ ਰਿਕੋਗਨੀਸ਼ਨ ਸਿਸਟਮ ਰਾਹੀਂ ਉਹਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ। ਧਮਾਕੇ ਦੇ 12 ਘੰਟਿਆਂ ਦੇ ਅੰਦਰ ਹੀ ਦਿੱਲੀ ਪੁਲਿਸ ਸਪੈਸ਼ਲ ਸੈੱਲ ਨੇ ਮਾਮਲਾ ਦਰਜ ਕਰ ਲਿਆ। ਧਾਰਾਵਾਂ ਆਈਪੀਸੀ ਦੀ 120 ਬੀ ਸਾਜ਼ਿਸ਼, 302 ਕਤਲ ਅਤੇ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਕੇਸ ਦਰਜ ਕੀਤਾ ਗਿਆ। ਐਨਆਈਏ ਨੂੰ ਜਾਂਚ ਸੌਂਪ ਦਿੱਤੀ ਗਈ। ਐਨਆਈਏ ਦੀ ਟੀਮ ਦਿੱਲੀ ਪਹੁੰਚ ਕੇ ਕਾਰ ਦਾ ਬਲੂਪ੍ਰਿੰਟ, ਵਿਸਫੋਟਕ ਦੇ ਸੈਂਪਲ ਅਤੇ ਕਾਲ ਰਿਕਾਰਡ ਜ਼ਬਤ ਕੀਤੇ। ਧਮਾਕੇ ਦੀ ਖਬਰ ਮਿਲਦੇ ਹੀ ਪੂਰੇ ਦੇਸ਼ ਵਿੱਚ ਹਲਚਲ ਮਚ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕੀਤਾ, "ਦਿੱਲੀ ਵਿੱਚ ਹੋਏ ਧਮਾਕੇ ਦੀ ਨਿੰਦਾ ਕਰਦਾ ਹਾਂ। ਜੋ ਵੀ ਦੋਸ਼ੀ ਹਨ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸੁਰੱਖਿਆ ਏਜੰਸੀਆਂ ਨੂੰ ਪੂਰੇ ਅਧਿਕਾਰ ਦਿੱਤੇ ਗਏ ਹਨ ਕਿ ਸਾਜ਼ਿਸ਼ ਦਾ ਹਰ ਸਿਰਾ ਉਜਾਗਰ ਕਰਨ।" ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਤੁਰੰਤ ਐਨਐਸਜੀ, ਐਨਆਈਏ ਅਤੇ ਦਿੱਲੀ ਪੁਲਿਸ ਦੇ ਵਰਿਸ਼ਠ ਅਧਿਕਾਰੀਆਂ ਦੀ ਅਪਾਤਕਾਲੀਨ ਮੀਟਿੰਗ ਬੁਲਾਈ। ਰਾਤ ਵਿੱਚ ਖੁਦ ਘਟਨਾਸਥਲ ਦਾ ਨਿਰੀਖਣ ਕੀਤਾ ਅਤੇ ਕਿਹਾ, "ਇਹ ਹਮਲਾ ਸਾਡੇ ਦੇਸ਼ ਦੀ ਸੁਰੱਖਿਆ ਦੇ ਖਿਲਾਫ ਹੈ। ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਮਿਲੇਗੀ।" ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਘਟਨਾ ਤੇ ਦੁੱਖ ਪ੍ਰਗਟ ਕਰਦਿਆਂ ਕਿਹਾ, "ਮੈਂ ਪ੍ਰਭੂ ਅੱਗੇ ਅਰਦਾਸ ਕਰਦੀ ਹਾਂ ਕਿ ਜ਼ਖਮੀ ਲੋਕ ਜਲਦੀ ਠੀਕ ਹੋ ਜਾਣ।" ਉਹਨਾਂ ਨੇ ਐਕਸ ਤੇ ਇੱਕ ਪੋਸਟ ਵਿੱਚ ਕਿਹਾ ਕਿ ਪ੍ਰਭਾਵਿਤ ਲੋਕਾਂ ਲਈ ਹਰ ਸੰਭਵ ਸਹਾਇਤਾ ਯਕੀਨੀ ਬਣਾਈ ਜਾ ਰਹੀ ਹੈ ਅਤੇ ਦਿੱਲੀ ਪੁਲਿਸ, ਐਨਐਸਜੀ, ਐਨਆਈਏ ਅਤੇ ਐਫਐਸਐਲ ਦੀਆਂ ਟੀਮਾਂ ਪੂਰੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਲਈ ਮਿਲ ਕੇ ਕੰਮ ਕਰ ਰਹੀਆਂ ਹਨ। ਮੁੱਖ ਮੰਤਰੀ ਨੇ ਕਿਹਾ, "ਮੈਂ ਸਾਰੇ ਦਿੱਲੀ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਉਹ ਅਫਵਾਹਾਂ ਤੋਂ ਬਚਣ ਅਤੇ ਸ਼ਾਂਤੀ ਬਣਾਈ ਰੱਖਣ। ਕਿਰਪਾ ਕਰਕੇ ਸਿਰਫ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਜਾਰੀ ਕੀਤੀ ਗਈ ਅਧਿਕਾਰਿਕ ਜਾਣਕਾਰੀ ਤੇ ਹੀ ਭਰੋਸਾ ਕਰੋ।" ਅਗਲੇ ਦਿਨ cabinet committee on security the meeting ਹੋਈ। ਮੀਟਿੰਗ ਵਿੱਚ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਭਾਲ, ਐਨਆਈਏ, ਆਈਬੀ ਅਤੇ ਰਾਅ ਦੇ ਅਧਿਕਾਰੀ ਮੌਜੂਦ ਸਨ। ਇਸ ਮੀਟਿੰਗ ਵਿੱਚ ਇਹ ਤੈਅ ਹੋਇਆ ਕਿ ਰਾਜਧਾਨੀ ਦੇ ਸਾਰੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਵਾਧੂ ਪੁਲਿਸ ਤੈਨਾਤ ਕੀਤੀ ਜਾਵੇਗੀ। ਮੈਟਰੋ, ਰੇਲਵੇ ਸਟੇਸ਼ਨ, ਬੱਸ ਅੱਡੇ ਅਤੇ ਇਤਿਹਾਸਕ ਸਮਾਰਕਾਂ ਦੀ ਸੁਰੱਖਿਆ ਵਧਾਈ ਜਾਵੇਗੀ। ਦਿੱਲੀ ਵਿੱਚ ਸੀਸੀਟੀਵੀ ਨੈਟਵਰਕ ਨੂੰ ਅਪਗ੍ਰੇਡ ਕਰਨ ਦਾ ਫੈਸਲਾ ਲਿਆ ਗਿਆ। ਸਾਥ ਹੀ ਏਜੰਸੀਆਂ ਨੂੰ ਇਹ ਜਾਂਚਣ ਦੇ ਹੁਕਮ ਮਿਲੇ ਕਿ ਕੀ ਇਸ ਧਮਾਕੇ ਦਾ ਸਬੰਧ ਕਿਸੇ ਅੰਤਰਰਾਸ਼ਟਰੀ ਆਤੰਕੀ ਸੰਗਠਨ ਨਾਲ ਹੈ ਜਾਂ ਨਹੀਂ। ਇੰਟੈਲੀਜੈਂਸ ਬਿਊਰੋ ਆਈਬੀ ਨੇ ਪ੍ਰਾਰੰਭਿਕ ਰਿਪੋਰਟ ਵਿੱਚ ਸੰਕੇਤ ਦਿੱਤੇ ਕਿ ਇਹ ਹਮਲਾ ਕਸ਼ਮੀਰ ਨਾਲ ਜੁੜੇ ਇੱਕ ਪੁਰਾਣੇ ਮੋਡਿਊਲ ਨਾਲ ਸੰਬੰਧਿਤ ਹੋ ਸਕਦਾ ਹੈ। ਪਿਛਲੇ ਕੁਝ ਮਹੀਨਿਆਂ ਵਿੱਚ ਦਿੱਲੀ ਵਿੱਚ ਤਿੰਨ ਵਾਰ ਵਿਸਫੋਟਕ ਬਰਾਮਦਗੀ ਦੀਆਂ ਘਟਨਾਵਾਂ ਹੋਈਆਂ ਸਨ। ਜਨਵਰੀ 2025, ਗਾਜੀਪੁਰ ਮੰਡੀ ਤੋਂ RDX ਮਿਲਿਆ ਸੀ। ਅਗਸਤ 2025, ਕੈਰੋਲ ਬਾਗ ਵਿੱਚ ਛੱਡੀ ਗਈ ਕਾਰ ਤੋਂ ਟਾਈਮਰ ਆਧਾਰਿਤ ਬੰਬ ਬਰਾਮਦ ਹੋਇਆ। ਸਤੰਬਰ 2025, ਸ਼ਾਹਦਰਾ ਵਿੱਚ ਹਥਿਆਰ ਅਤੇ ਨਕਲੀ ਨੰਬਰ ਪਲੇਟ ਫੜੀ ਗਈ ਸੀ। ਇਹਨਾਂ ਸਾਰੀਆਂ ਘਟਨਾਵਾਂ ਦੇ ਪਿੱਛੇ ਜੈਸ਼-ਏ-ਮੁਹੰਮਦ ਦੇ ਸਲੀਪਰ ਸੈੱਲ ਦਾ ਸ਼ੱਕ ਜਤਾਇਆ ਗਿਆ ਸੀ। ਇਸੇ ਕਰਕੇ ਏਜੰਸੀਆਂ ਨੇ ਇਸ ਧਮਾਕੇ ਨੂੰ ਵੀ ਉਸੇ ਮੋਡਿਊਲ ਨਾਲ ਜੋੜ ਕੇ ਜਾਂਚ ਸ਼ੁਰੂ ਕੀਤੀ। ਧਮਾਕੇ ਤੋਂ ਬਾਅਦ ਪੂਰੇ ਦੇਸ਼ ਵਿੱਚ ਇੱਕ ਵਾਰ ਫਿਰ ਆਤੰਕੀ ਹਮਲਿਆਂ ਦੀਆਂ ਯਾਦਾਂ ਤਾਜ਼ਾ ਹੋ ਗਈਆਂ। ਸੰਸਦ ਵਿੱਚ ਵਿਰੋਧੀ ਧਿਰ ਨੇ ਸਰਕਾਰ ਤੋਂ ਸਵਾਲ ਕੀਤਾ, ਰਾਜਧਾਨੀ ਦੇ ਸਭ ਤੋਂ ਸੁਰੱਖਿਅਤ ਖੇਤਰ ਵਿੱਚ ਇੰਨਾ ਵੱਡਾ ਬਲਾਸਟ ਕਿਵੇਂ ਹੋ ਗਿਆ? ਕਾਂਗਰਸ, TMC ਅਤੇ ਆਮ ਆਦਮੀ ਪਾਰਟੀ ਨੇ ਕਿਹਾ ਕਿ ਦੇਸ਼ ਦੀਆਂ ਖੁਫੀਆ ਏਜੰਸੀਆਂ ਵਾਰ-ਵਾਰ ਚੇਤਾਵਨੀ ਦੇ ਬਾਵਜੂਦ ਅਸਫਲ ਕਿਉਂ ਹੋ ਰਹੀਆਂ ਹਨ? ਵਹੀਂ ਭਾਜਪਾ ਨੇਤਾਵਾਂ ਨੇ ਕਿਹਾ ਕਿ ਇਹ ਸਮਾਂ ਰਾਜਨੀਤੀ ਕਰਨ ਦਾ ਨਹੀਂ, ਸਗੋਂ ਰਾਸ਼ਟਰੀ ਏਕਤਾ ਦਿਖਾਉਣ ਦਾ ਹੈ। NIA ਨੇ ਹੁਣ ਜਾਂਚ ਨੂੰ ਤਿੰਨ ਮੁੱਖ ਬਿੰਦੂਆਂ ਤੇ ਕੇਂਦਰਿਤ ਕੀਤਾ ਹੈ। 1. ਕਾਰ ਦੀ ਉਤਪਤੀ, ਕੌਣ ਇਸ ਨੂੰ ਦਿੱਲੀ ਲਿਆਇਆ ਅਤੇ ਕਦੋਂ? 2. ਵਿਸਫੋਟਕ ਦੀ ਸਪਲਾਈ, ਇਹ ਸਮੱਗਰੀ ਕਿੱਥੋਂ ਆਈ ਅਤੇ ਕਿਸ ਨੇ ਤਿਆਰ ਕੀਤੀ? 3. ਮੋਡਿਊਲ ਕਨੈਕਸ਼ਨ, ਕੀ ਇਸ ਹਮਲੇ ਦਾ ਲਿੰਕ ਕਿਸੇ ਆਤੰਕੀ ਸੰਗਠਨ ਜਾਂ ਸਥਾਨਕ ਨੈਟਵਰਕ ਨਾਲ ਹੈ? NIA ਨੇ ਹੁਣ ਤੱਕ 9 ਰਾਜਾਂ ਵਿੱਚ 22 ਤੋਂ ਵੱਧ ਥਾਵਾਂ ਤੇ ਛਾਪੇਮਾਰੀ ਕੀਤੀ ਹੈ। ਕਈ ਸੰਦੇਹੀਆਂ ਤੋਂ ਪੁੱਛਗਿੱਛ ਜਾਰੀ ਹੈ। 10 ਨਵੰਬਰ ਦੀ ਉਹ ਸ਼ਾਮ ਅਸੀਂ ਕਦੇ ਨਹੀਂ ਭੁੱਲਾਂਗੇ। ਇਸ ਵੀਡੀਓ ਵਿੱਚ ਅਸੀਂ ਵੇਖਿਆ ਕਿ ਕਿਵੇਂ ਇੱਕ ਪਲ ਵਿੱਚ ਸ਼ਹਿਰ ਦੀ ਸ਼ਾਂਤੀ ਟੁੱਟ ਗਈ। ਅਸੀਂ ਉਮੀਦ ਕਰਦੇ ਹਾਂ ਕਿ ਜ਼ਖਮੀ ਜਲਦੀ ਸਿਹਤਯਾਬ ਹੋਣ ਅਤੇ ਦਿੱਲੀ ਫਿਰ ਸੁਰੱਖਿਅਤ ਬਣੇ। ਜੇਕਰ ਤੁਹਾਨੂੰ ਇਹ ਵੀਡੀਓ ਜਾਣਕਾਰੀਪੂਰਨ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਹਿੰਦ।